ਲੋਕ ਕਹਿ ਦਿੰਦੇ ਆ ਕਿ ਹਮੇਸ਼ਾ ਹੀ ਸ਼ਸਤਰ ਪਾਈ ਰੱਖਣੇ, ਕਿ ਕੋਈ ਜੰਗ ਲੱਗੀ ਹੋਈ ਹੈ।
ਇਹ ਦੇਖੋ ਜੀ, ਮਹਾਰਾਜ ਨੇ ਪਹਿਲਾਂ ਕਿਹਾ ਸ਼ਸਤਰ ਕੇ ਅਧੀਨ ਹੈ ਰਾਜ। ਇਹ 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 ਜੰਗ ਵਾਸਤੇ ਹੀ ਦਿੱਤੇ ਮਹਾਰਾਜ ਨੇ। ਵੇਖੋ, ਸਰਕਾਰੀ ਬੰਦੇ ਨੂੰ ਸਮਝ ਲਓ ਕੋਈ ਫੌਜੀ ਆ, ਫੌਜੀ ਨੂੰ ਸਰਕਾਰ ਵੱਲੋਂ ਪਿਸਤਲ ਮਿਲਿਆ ਹੁੰਦਾ ਨਾ ਉਹਦੀ ਰਾਖੀ ਵਾਸਤੇ, ਉਹਨੂੰ ਇਕੱਲੇ ਦੀ ਰਾਖੀ ਵਾਸਤੇ ਆ, ਇਹ ਸਾਰਿਆਂ ਦੀ ਰਾਖੀ ਵਾਸਤੇ ਮਹਾਰਾਜ ਨੇ ਦਿੱਤਾ ਹੈ।
ਇਹ ਚੋਲਾ ਪਹਿਨਿਆ ਹੋਇਆ, ਦਸਤਾਰ ਸਜਾਏ ਹੋਏ ਆ, ਦਮਾਲਾ ਸਜਾਇਆ ਹੋਇਆ, ਪਰੋਂ ਇਹ ਆ ਤੁਸੀਂ ਪਰਨਾ ਵੀ ਇੱਕ ਲਿਆ ਹੋਇਆ ਵਾ, ਹਜੂਰੀਆ ਵੀ ਲਿਆ ਹੋਇਆ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ।
ਗਰਮੀ ਤੇ ਉਦੋਂ ਵੀ ਹੈਗੀ ਸੀ ਜਦੋਂ ਤੱਤੀਆਂ ਤਵੀਆਂ ਤੇ ਪੰਜਵੇਂ ਪਾਤਸ਼ਾਹ ਜੀ ਬੈਠੇ ਸੀ।
ਪਰ ਅੱਜਕੱਲ੍ਹ ਬੀਬੀਆਂ ਨੂੰ ਤਾਂ ਬਹੁਤ ਗਰਮੀ ਲੱਗਦੀ ਹੈ।
ਕਿਉਂਕਿ ਅੱਜ ਕੱਲ੍ਹ ਬੀਬੀਆਂ ਦਾ ਫਿਰ ਉਹ ਜੇ ਤਨ ਢੱਕਿਆ ਜਾਵੇ ਤੇ ਫਿਰ ਉਹ ਤਨ ਨੰਗਾ ਦਿਖਦਾ ਨਹੀਂ ਹੈ, ਉਹ ਲਿਬਾਸ ਦਿਖਾਣਾ ਨਹੀਂ, ਕਿਉਂਕਿ ਬੀਬੀਆਂ ਨੂੰ ਜ਼ਿਆਦਾ ਫੋਨਾਂ ਨੇ ਆਸ਼ਕ ਜ਼ਿਆਦਾ ਚੜਾ ਦਿੱਤਾ ਹੈ। ਜ਼ਿਆਦਾ ਨਹੀਂ ਮੈਂ ਕਹੂੰਗੀ, ਸੌ ਸਾਲ ਨਹੀਂ ਕਹੂੰਗੀ, ਵੀਹ ਤੀਹ ਸਾਲ ਹੀ ਚੱਲ ਜਾਓ ਪਿੱਛੇ, ਤੇ ਪਿੰਡਾਂ ਦੇ ਵਿੱਚ ਕੁੜੀਆਂ ਭੈਣਾਂ ਜਾਂਦੀਆਂ ਸੀ ਕਿਤੇ ਵੀ ਜਾਂ ਕੋਈ ਵਿਆਹ ਸ਼ਾਦੀਆਂ ਜਾਂਦੀਆਂ, ਸਾਰੀਆਂ ਦੇ ਸਿਰ ਢੱਕੇ ਹੁੰਦੇ ਸੀ। ਅੱਜ ਕੱਲ੍ਹ ਦੀਆਂ ਕੁੜੀਆਂ ਜਾਂਦੀਆਂ ਗੁਰਦੁਆਰੇ ਜਾਂਦੀਆਂ, ਉਹਨਾਂ ਨੂੰ ਘਰੋਂ ਚੁੰਨੀ ਵੀ ਨਹੀਂ ਲੈ ਕੇ ਜਾਂਦੀਆਂ, ਉਹ ਵੀ ਭਾਰੀ ਲੱਗਣ ਲੱਗ ਪਈ। ਗੁਰਦੁਆਰੇ ਜਾ ਕੇ ਵੇਖਣਗੇ ਕਿ ਸਾਨੂੰ ਕੋਈ ਪਲਕ ਜਾਂ ਸਾਨੂੰ ਕੋਈ ਨਿਸ਼ਾਨ ਸਾਹਿਬ ਦਾ ਕੱਪੜਾ ਮਿਲ ਜਾਏ, ਅਸੀਂ ਬੰਨ੍ਹ ਲਈਏ।
ਸਿੱਖੀ ਤੋਂ ਦੂਰ ਹੁੰਦੀਆਂ ਜਾ ਰਹੀਆਂ ਬੀਬੀਆਂ ਤੇ ਪਾਰਲਰ ਬਹੁਤ ਖੁੱਲ੍ਹ ਗਏ ਆ।
ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ, ਦਰਗਹਿ ਢੋਈ ਨਾ ਮਿਲੇ ਕਾਫਰ ਕੁੱਤਾ ਸ਼ੈਤਾਨ। ਮਹਾਰਾਜ ਦੇਖੋ ਇੰਨੇ ਵੱਡੇ ਥੱਪੜ ਮਾਰਨੇ, ਜੇ ਸਾਨੂੰ ਇਹ ਵੀ ਨਾ ਸੁਣ ਕੇ ਸਮਝ ਆਵੇ ਤੇ ਫਿਰ ਕਿੱਦਾਂ ਸਮਝ ਆਏਗੀ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਤ ਸੂਰਤ ਦਸਤਾਰ ਸਿਰਾ। ਸੰਗਤ ਜੀ, ਅੱਜ ਅਸੀਂ ਉਹਨਾਂ ਬੀਬੀਆਂ ਨੂੰ ਲੈ ਕੇ ਆਪ ਜੀ ਦੇ ਰੂਬਰੂ ਹੋਣ ਜਾ ਰਹੇ ਹਾਂ ਜਿਨ੍ਹਾਂ ਦਾ ਸਿੱਖੀ ਪਹਿਰਾਵਾ ਹੈ ਔਰ ਪੂਰੇ ਸਾਬਤ ਸੂਰਤ ਔਰ ਪੂਰੇ ਗੁਰੂ ਪਾਤਸ਼ਾਹ ਵੱਲੋਂ ਬਖਸ਼ੀਆਂ ਹੋਈਆਂ ਦਾਤਾਂ ਸ਼ਸਤਰਾਂ ਦੇ ਨਾਲ ਲੈਸ ਨੇ। ਗੱਲਬਾਤ ਕਰਾਂਗੇ, ਫਤਿਹ ਸਾਂਝ ਪਾਉਂਦੇ ਹਾਂ ਪਹਿਲਾਂ ਤੇ ਫਿਰ ਕਰਦੇ ਹਾਂ ਵਿਚਾਰਾਂ। ਵ- ਪਹਿਲਾਂ D five channel ਤੇ ਤੁਹਾਡਾ ਬਹੁਤ ਬਹੁਤ ਸਵਾਗਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਪਹਿਲਾਂ ਗੱਲ ਚੱਲਦੀ ਹੈ ਕਿ ਸਾਬਤ ਸੂਰਤ ਦਸਤਾਰ ਸਿਰਾ ਗੁਰੂ ਪਾਤਸ਼ਾਹ ਵੱਲੋਂ ਬਖਸ਼ੀ ਹੋਈ ਦਾਤ ਆ, ਜੋ ਤੁਸੀਂ ਇਸ ਟਾਈਮ ਸਾਬਤ ਸੂਰਤ ਜੇ ਔਰ ਸ਼ਸਤਰ ਪਹਿਨੇ ਹੋਏ ਆ। ਕਈ ਲੋਕ ਕਹਿ ਦਿੰਦੇ ਆ ਕਿ ਹਮੇਸ਼ਾ ਹੀ ਸ਼ਸਤਰ ਪਾਈ ਰੱਖਣੇ, ਕਿ ਕੋਈ ਜੰਗ ਲੱਗੀ ਹੋਈ ਹੈ।
ਇਹ ਦੇਖੋ ਜੀ, ਮਹਾਰਾਜ ਨੇ ਪਹਿਲਾਂ ਕਿਹਾ ਸ਼ਸਤਰ ਕੇ ਅਧੀਨ ਹੈ ਰਾਜ। ਕਿ ਇਹ ਇਹ ਜੰਗ ਵਾਸਤੇ ਹੀ ਦਿੱਤੇ ਮਹਾਰਾਜ ਨੇ, ਇਹ ਇਕੱਲੀ ਜੰਗ ਵਾਸਤੇ ਨਹੀਂ ਦਿੱਤੇ। ਜਿੱਦਾਂ ਵੇਖੋ ਸਰਕਾਰੀ ਬੰਦੇ ਨੂੰ ਸਮਝ ਲਓ ਕੋਈ ਫੌਜੀ ਆ, ਫੌਜੀ ਨੂੰ ਸਰਕਾਰ ਵੱਲੋਂ ਪਿਸਤਲ ਮਿਲਿਆ ਹੁੰਦਾ ਨਾ ਉਹਦੀ ਰਾਖੀ ਵਾਸਤੇ, ਉਹਨੂੰ ਇਕੱਲੇ ਦੀ ਰਾਖੀ ਵਾਸਤੇ ਆ, ਇਹ ਸਾਰਿਆਂ ਦੀ ਰਾਖੀ ਵਾਸਤੇ ਮਹਾਰਾਜ ਨੇ ਦਿੱਤਾ ਹੈ। ਕਿ ਇਹਦੀ ਇਕੱਲੇ ਦੀ ਨਹੀਂ, ਕੋਈ ਧੀ ਭੈਣ ਵੀ, ਕੋਈ ਭਰਾ ਵੀ ਹੋਵੇ, ਕੋਈ ਗੱਲਬਾਤ, ਉਹਦੀ ਰਾਖੀ ਲੰਮੀ ਬਾਂਹ ਦਾ ਸ਼ਸਤਰ ਹੈ, ਉਹਦੀ ਰਾਖੀ ਰੱਖੀ ਜਾਂਦੀ, ਇਕੱਲੀ ਆਪਣੀ ਨਹੀਂ। ਮਹਾਰਾਜ ਨੇ ਰਾਖੀ ਵਾਸਤੇ ਸਾਨੂੰ ਦਿੱਤੇ ਆ ਸ਼ਸਤਰ।
ਤੇ ਇਹ ਚੋਲਾ ਪਹਿਨਿਆ ਹੋਇਆ, ਦਸਤਾਰ ਸਜਾਏ ਹੋਏ ਆ, ਦਮਾਲਾ ਸਜਾਇਆ ਹੋਇਆ, ਉੱਪਰੋਂ ਇਹ ਆ ਤੁਸੀਂ ਪਰਨਾ ਵੀ ਇੱਕ ਲਿਆ ਹੋਇਆ ਵਾ, ਹਜੂਰੀਆ ਕਹਿੰਦੇ ਇਹਨਾਂ ਨੂੰ, ਹਜੂਰੀਆ ਵੀ ਲਿਆ ਹੋਇਆ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਕਿਸ ਤਰ੍ਹਾਂ ਲੱਗਦਾ?
ਦੇਖੋ ਜੀ, ਗਰਮੀ ਤੇ ਉਦੋਂ ਵੀ ਹੈਗੀ ਸੀ ਜਦੋਂ ਤੱਤੀਆਂ ਤਵੀਆਂ ਤੇ ਪੰਜਵੇਂ ਪਾਤਸ਼ਾਹ ਜੀ ਬੈਠੇ ਸੀ। ਹੁਣ ਤੇ ਗਰਮੀ ਵੈਸੇ ਇੰਨੀ ਹੈ ਹੀ ਨਹੀਂ, ਤੇ ਤਨ ਢੱਕਣ ਨਾਲ ਸਾਨੂੰ ਕੋਈ ਗਰਮੀ ਨਾ ਦੀ। ਪਹਿਲਾਂ ਵੀ ਤੇ ਉਹ ਬਜ਼ੁਰਗ ਹੈਗੇ ਸੀ ਜਿਨ੍ਹਾਂ ਨੇ ਦੋਹਰੇ ਦੋਹਰੇ ਤੇਰੇ ਤੇਰੇ ਕੱਪੜੇ ਲਏ ਸੀ, ਲੰਮੇ ਘੁੰਡ ਕਢਾਉਂਦੇ ਹੁੰਦੇ ਸੀ ਬਜ਼ੁਰਗ ਪੁਰਾਣੇ, ਹੱਥ ਵੀ ਬੀਬੀਆਂ ਲਪੇਟ ਲੈਂਦੀਆਂ, ਉਹ ਵੀ ਤੇ ਹੈਗੀਆਂ ਸੀ। ਤੇ ਸਾਨੂੰ ਤਨ ਢੱਕਣ ਨਾਲ ਸਾਨੂੰ ਗਰਮੀ ਕੀ ਮਹਿਸੂਸ ਹੋਏਗੀ?
ਪਰ ਅੱਜਕੱਲ੍ਹ ਬੀਬੀਆਂ ਨੂੰ ਤਾਂ ਬਹੁਤ ਗਰਮੀ ਲੱਗਦੀ ਆ।
ਕਿਉਂਕਿ ਅੱਜ ਕੱਲ੍ਹ ਬੀਬੀਆਂ ਦਾ ਫਿਰ ਉਹ ਜੇ ਤਨ ਢੱਕਿਆ ਜਾਵੇ ਤੇ ਫਿਰ ਉਹ ਤਨ ਨੰਗਾ ਦਿਖਦਾ ਨਹੀਂ, ਉਹ ਲਿਬਾਸ ਦਿਖਾਣਾ ਨਹੀਂ, ਕਿਉਂਕਿ ਬੀਬੀਆਂ ਨੂੰ ਜ਼ਿਆਦਾ ਫੋਨਾਂ ਨੇ ਆਸ਼ਕ ਜ਼ਿਆਦਾ ਚੜਾ ਦਿੱਤਾ ਹੈ, ਕਿਉਂਕਿ ਫੈਸ਼ਨ ਨੇਵਲ ਨੇ ਜ਼ਿਆਦਾ ਆਸ਼ਕ ਦਾ। ਇਹ ਆਸ਼ਕ ਦਾ ਕਹਿੰਦੇ ਨੇ ਕਿ ਮੋਤੀ ਚੂਰ ਦੇ ਲੱਡੂਆਂ ਤੋਂ ਦੂਰ ਹੀ ਰਹਿਣਾ ਚਾਹੀਦਾ। ਮਿੱਠਾ ਜ਼ਿਆਦਾ ਖਾ ਲਈਏ ਸ਼ੂਗਰ ਜ਼ਿਆਦਾ ਹੋ ਜਾਂਦੀ ਹੈ। ਇਹਨਾਂ ਚੀਜ਼ਾਂ ਤੋਂ ਦੂਰ ਹੀ ਰਹਿਣਾ ਚਾਹੀਦਾ ਹੈ।
ਡੇਢ ਮੀਟਰ ਦੀ ਚੁੰਨੀ ਅੱਜ ਬੀਬੀਆਂ ਨੂੰ ਲੈਣੀ ਬੜੀ ਔਖੀ ਲੱਗਦੀ ਆ। ਵਨ ਪੀਸ ਬਾਹਾਂ ਪਹਿਨੀਆਂ ਹੁੰਦੀਆਂ ਨੇ, ਚੁੰਨੀ ਪਰਨੀ ਹੁੰਦੀ, ਸਿਰ ਨੰਗਾ ਹੁੰਦਾ ਹੈ, ਉਹਨਾਂ ਨੂੰ ਗਰਮੀ ਬਹੁਤ ਜ਼ਿਆਦਾ ਲੱਗਦੀ ਆ ਤੇ ਤੁਸੀਂ ਏਡੇ ਵੱਡੇ ਪਹਿਰਾਵੇ ਵਿੱਚ।
ਦੇਖੋ ਜੀ, ਜਿਹਦੀ ਚੁੰਨੀ ਸਿਰ ਤੋਂ ਲੱਥ ਗਈ ਉਹਦੀ ਇੱਜ਼ਤ ਸਾਰੀ ਲੱਥ ਗਈ। ਜਿਹਦੇ ਸਿਰ ਤੇ ਤਾਜ ਆ ਤੇ ਸਾਰਾ ਕੁਝ ਆ, ਉਹਦੀ ਇੱਜ਼ਤ ਵੀ ਢੱਕੀ ਆ, ਤੇ ਜਿਹਨੇ ਚੁੰਨੀ ਲਾਹ ਦਿੱਤੀ ਆ ਤੇ ਬਾਕੀ ਸਾਰਾ ਕੁਝ ਹੀ ਲੱਥ ਗਿਆ। ਮਾਂ ਪਿਓ ਦੀ ਇੱਜ਼ਤ ਇਹੀ ਹੁੰਦੀ ਆ, ਧੀ ਭੈਣ ਦੀ ਸਿਰ ਤੇ ਚੁੰਨੀ। ਤੁਸੀਂ ਪੁਰਾਣੇ ਬਜ਼ੁਰਗ ਵੀ ਆ ਤੋਂ ਪਿੱਛੇ ਚੱਲ ਜਾਓ, ਵੀਹ ਤੀਹ ਸਾਲ ਚੱਲ ਜਾਓ, ਜ਼ਿਆਦਾ ਨਹੀਂ ਮੈਂ ਕਹੂੰਗੀ, ਸੌ ਸਾਲ ਨਹੀਂ ਕਹੂੰਗੀ, ਵੀਹ ਤੀਹ ਸਾਲ ਚੱਲ ਜਾਓ ਪਿੱਛੇ, ਤੇ ਪਿੰਡਾਂ ਦੇ ਵਿੱਚ ਕੁੜੀਆਂ ਭੈਣਾਂ ਜਾਂਦੀਆਂ ਕਿਤੇ ਵੀ ਜਾਂ ਕੋਈ ਵਿਆਹ ਸ਼ਾਦੀਆਂ ਜਾਂਦੀਆਂ, ਸਾਰੀਆਂ ਦੇ ਸਿਰ ਢੱਕੇ ਹੁੰਦੇ ਸੀ। ਹੁਣ ਅੱਜ ਕੱਲ੍ਹ ਦੀਆਂ ਕੁੜੀਆਂ ਜਾਂਦੀਆਂ ਗੁਰਦੁਆਰੇ ਜਾਂਦੀਆਂ, ਉਹਨਾਂ ਨੂੰ ਘਰੋਂ ਚੁੰਨੀ ਵੀ ਨਹੀਂ ਲੈ ਕੇ ਜਾਂਦੀਆਂ, ਉਹ ਵੀ ਭਾਰੀ ਲੱਗਣ ਲੱਗ ਪਈ। ਗੁਰਦੁਆਰੇ ਜਾ ਕੇ ਵੇਖਣਗੇ ਕਿ ਸਾਨੂੰ ਕੋਈ ਪਲਕ ਜਾਂ ਸਾਨੂੰ ਕੋਈ ਨਿਸ਼ਾਨ ਸਾਹਿਬ ਦਾ ਕੱਪੜਾ ਮਿਲ ਜਾਏ, ਅਸੀਂ ਬੰਨ੍ਹ ਲਈਏ। ਫਿਰ ਦੋ ਮਿੰਟ ਤੱਕ ਉਹ ਫਾਰਮੈਲਿਟੀ ਕਰਨ ਵਾਸਤੇ ਜਾਂਦੇ ਨੇ।
ਪਰ ਉਹਨਾਂ ਦੇ ਅਹ, ਸਮਾਜ ਵਿੱਚ ਬਹੁਤ ਉਹਨਾਂ ਦੀ ਫਰੈਂਡਸ਼ਿਪ ਬਣੀ ਹੁੰਦੀ ਆ, ਲੋਕ ਉਹਨਾਂ ਨੂੰ ਬੜਾ ਚੰਗਾ ਸਮਝਦੇ ਆ। ਤੁਹਾਨੂੰ ਵੇਖ ਕੇ ਲੋਕ ਇਹ ਡਰ ਲੱਗਦਾ?
ਦੇਖੋ ਜੀ, ਜਿਹਨਾਂ ਦਾ ਤਨ ਨੰਗਾ ਹੋਊਗਾ ਤੇ ਉਹਨੂੰ ਫਿਰ ਉੱਦਾਂ ਦੇ ਮੁੰਡੇ ਵੀ ਤੇ ਕਮੈਂਟ ਬਥੇਰੇ ਕਰਨਗੇ, ਤੇ ਜਿਹਦਾ ਤਨ ਢੱਕਿਆ ਹੋਊਗਾ ਤੇ ਉਹਨਾਂ ਨੇ ਫਿਰ ਉਹਨੂੰ ਕਮੈਂਟ ਨਹੀਂ ਕਰਨੇ, ਉਹਨਾਂ ਨੂੰ ਚੰਗਾ ਲੱਗੂ, ਕਿਉਂਕਿ ਉਹਨਾਂ ਨੂੰ ਆਪਦੇ ਆਪਣੇ ਆਪ ਤੇ ਉਹਨਾਂ ਨੂੰ ਵਰਖਲਾਫ ਲੱਗਦਾ ਕਿ ਸਾਡੇ ਵਰਖਲਾਫ ਬੋਲਦੇ ਆ, ਪਰ ਆਪਾਂ ਸਹੀ ਜਗ੍ਹਾ ਤੇ ਆਪਾਂ ਸਹੀ ਬੋਲਦੇ।
ਤੁਹਾਡੇ ਕਿਉਂ ਕਿਉਂ ਡਰ ਲੱਗਦਾ ਬਹੁਤਾ? ਸ੍ਰੀ ਸਾਹਿਬ ਪਾਈ ਆ, ਪਤਾ ਨਹੀਂ ਕਿਹੜੇ ਵੇਲੇ ਤੁਸੀਂ
ਇਹ ਸਤਿਗੁਰ ਦੀ ਦੇਣ ਆ, ਸਤਿਗੁਰ ਨੇ ਦਿੱਤਾ। ਇੱਕ ਮੈਨੂੰ ਪੁਲਿਸ ਵਾਲੇ ਨੇ ਸਵਾਲ ਕੀਤਾ, ਕਹਿੰਦਾ ਬੀਬਾ ਤੁਸੀਂ ਇਹ ਸ਼ਸਤਰ ਕੀ ਪਾਇਆ ਤੇ ਇਹ ਕੀ ਪਾਇਆ? ਮੈਂ ਉਹਨੂੰ ਕਿਹਾ ਤੂੰ ਜਿੱਦਾਂ ਏ ਕੇ ਸੰਤਾਲੀ ਪਾਈ ਆ, ਇਹ ਸਾਡੀ ਏ ਕੇ ਸੰਤਾਲੀ, ਇਹ ਵੀ ਸਾਡਾ ਪਿਸਤਲ ਆ, ਇਹ ਵੀ ਇਹ ਸਾਡਾ ਪਿਸਤੌਲ ਆ। ਮੈਂ ਕਿਹਾ ਏਦਾਂ ਸਾਡੇ ਇਹ ਸ਼ਸਤਰ। ਹਾਂਜੀ, ਇਹ ਵੱਖਰੇ ਵੱਖਰੇ।
ਖੰਜਰ ਵੀ ਪਹਿਨੇ ਹੋਏ ਆ ਤੇ ਵੱਡੀ ਤੇਗ ਵੀ ਪਾਈ ਹੋਈ ਆ, ਤੇ ਇਹਨਾਂ ਦਾ ਅਲੱਗ-ਅਲੱਗ ਇਹਨਾਂ ਦਾ ਆਪਾਂ ਕਹਿ ਸਕਦੇ ਹਾਂ ਵੱਖ ਵੱਖਰਾ ਰੋਲ ਹੈਗਾ ਇਹਨਾਂ ਦਾ।
ਹਾਂਜੀ, ਵੱਖਰੇ ਵੱਖਰੇ ਨਾਮ ਆ, ਜਿੱਦਾਂ ਆਪਾਂ ਬੇਟੀ ਦਾ ਬੇਟੇ ਦਾ ਅਲੱਗ-ਅਲੱਗ ਨਾਂ ਰੱਖਦੇ ਆ, ਆਪਣੇ ਅਲੱਗ-ਅਲੱਗ ਨਾਂ, ਏਦਾਂ ਮਹਾਰਾਜ ਨੇ ਆਪਣੇ ਸ਼ਸਤਰਾਂ ਨੂੰ, ਇਹ ਵੀ ਪੁੱਤਰ ਹੈ ਉਹਨਾਂ ਦੇ, ਇਹਨਾਂ ਦਾ ਨਾਂ ਵੀ ਵੱਖਰਾ ਵੱਖਰਾ
ਗੁਰੂ ਸਾਹਿਬ ਨੇ ਕਿੱਥੇ ਇਹ ਸ਼ਸਤਰ ਵਰਤਣ ਦੀ ਆਗਿਆ ਦਿੱਤੀ?
ਦੇਖ, ਜ਼ੁਲਮ ਦੀ ਰਾਖੀ ਵਾਸਤੇ ਮਹਾਰਾਜ ਨੇ ਕਿਹਾ, ਜ਼ੁਲਮ ਦੀ ਰਾਖੀ ਵਾਸਤੇ। ਫਿਰ ਜਦੋਂ ਕਿਸੇ ਤੇ ਉੱਦਾਂ ਵੀ ਭੀੜ ਬਣੀ ਹੋਵੇ, ਕਿਸੇ ਨੂੰ ਗੁਰਸਿੱਖ ਨੂੰ ਨਾ ਕੋਈ ਟਿਕਣ ਦਿੰਦਾ ਹੋਵੇ, ਉੱਥੇ ਵੀ ਜ਼ੁਲਮ ਦੀ ਗੱਲ ਹੀ ਆਉਂਦੀ ਹੈ। ਆਪਾਂ ਨੂੰ ਮਹਾਰਾਜ ਨੇ ਕਿਹਾ ਕਿ ਇੱਕ ਵਾਰੀ, ਦੋ ਵਾਰੀ, ਤੀਜੀ ਵਾਰੀ ਮਹਾਰਾਜ ਨੇ ਕਿਹਾ। ਹਾਂਜੀ।
ਗਊ ਗਰੀਬ ਦੀ ਰੱਖਿਆ ਲਈ ਆਖਿਆ ਕਿ ਸ਼ਸਤਰ ਉਠਾਉਣੇ ਆ, ਪਰ ਗਊਆਂ ਨੂੰ ਬੀਬੀਆਂ ਨੂੰ ਕਿਹਾ ਹਨਾ, ਪਰ ਬੀਬੀਆਂ ਸੋਸ਼ਲ ਮੀਡੀਆ ਤੇ ਕੀ ਕਰ ਰਹੀਆਂ?
ਉਹ ਦੇਖੋ ਜੀ, ਗਊਆਂ ਤੋਂ ਗਾਂਹ ਵੀ ਲੰਘ ਗਈ ਹੈ। ਗਊਆਂ ਜਿੱਦਾਂ ਵੇਖੋ ਹੁਣ ਆਪਾਂ ਸੜਕਾਂ ਤੇ ਫਿਰਦੀਆਂ, ਇਹੀ ਕੰਮ ਧੀਆਂ ਭੈਣਾਂ ਦਾ ਹੋ ਗਿਆ। ਦੇਖੋ ਜਿਹੜੀਆਂ ਹੁਣ ਅੱਜ ਕੱਲ੍ਹ ਬੀਬੀਆਂ ਲਵ ਮੈਰਿਜ ਹੀ ਕਰਾਉਂਦੀਆਂ, ਮਾਂ ਪਿਓ ਦੀ ਨਹੀਂ ਮੰਨਦੀਆਂ, ਲਵ ਮੈਰਿਜ ਕਰਾਉਣੀਆਂ, ਬਾਅਦ ਚ ਕੀ ਹੁੰਦਾ, ਨਾ ਘਰ ਦੇ ਨਾ ਘਾਟ ਦੇ, ਧੋਬੀ ਤੋਂ ਕੁੱਤੇ ਤੋਂ ਭੈੜਾ ਹਾਲ ਹੋ ਜਾਂਦਾ। ਫਿਰ ਆਪਾਂ ਮਾਂ ਪਿਓ ਦੇ ਵਾਰਸ ਦੇ ਵੀ ਨਹੀਂ ਰਹਿੰਦੇ ਤੇ ਨਾ ਆਪਾਂ ਉੱਧਰ ਦੇ ਵਾਰਸ ਰਹੇ ਨੇ। ਮਾਂ ਪਿਓ ਦੇ ਰਹਿੰਦੇ ਆ, ਉਹਨਾਂ ਦੇ ਹੁਕਮ ਜੇ ਵਿਆਹ ਕਰਾਇਆ ਹੁੰਦਾ ਤੇ ਫਿਰ ਇੱਕ ਵਾਰਸ ਦੇ ਤਾਂ ਰਹਿਣਾ ਸੀ ਨਾ।
ਬੀਬੀ ਜੀ, ਤੁਸੀਂ ਸ਼ਾਦੀ ਕਰਾਈ ਸੀ?
ਨਹੀਂ, ਆਪਾਂ ਬੇਹੰਗਮ ਆ। ਹਾਂਜੀ।
ਕਾਰਨ?
ਅਸੀਂ ਦੋਨੇ ਇਕੱਠੇ ਸ਼ੁਰੂ ਤੇ ਰਹੇ।
ਦੋਨੇ ਭੈਣਾਂ ਤੁਸੀਂ?
ਹਾਂਜੀ, ਇਹ ਵੱਡੇ ਨੇ, ਮੈਂ ਛੋਟੀ ਹਾਂ।
ਦੋਨਾਂ ਨੇ ਮੈਰਿਜ ਨਹੀਂ ਕਰਾਈ। ਅੱਛਾ, ਤੇ ਕਦੀ ਲੋੜ ਨਹੀਂ ਸਮਝੀ ਆਪਣੀ ਵੀ ਲਾਈਫ ਵਿੱਚ, ਜਿਸ ਤਰ੍ਹਾਂ ਕਹਿੰਦੇ ਬੰਦੇ ਦੀ ਬਹੁਤ ਜ਼ਰੂਰੀ ਜ਼ਰੂਰਤ ਹੁੰਦੀ ਆ, ਕੰਮ ਕਾਜ ਬਾਹਰਲੇ ਅਕਸਰ ਹੀ ਬੰਦਾ ਕਰਦਾ, ਤੇ ਕਦੀ ਜ਼ਰੂਰਤ ਨਹੀਂ, ਕੋਈ ਕਮੀ ਮਹਿਸੂਸ ਨਹੀਂ ਕੀਤੀ?
ਮਹਾਰਾਜ ਨੇ ਇੰਨੀ ਲਲਸਾ ਦਿੱਤੀ ਨਹੀਂ। ਸਾ ਪਿਤਾ ਜੀ ਬਚਪਨ ਤੋਂ ਮਜ਼ਾਕ ਕਰਦੇ ਹੁੰਦੇ ਸੀ ਕਿ ਤੈਨੂੰ ਇੱਕ ਮੱਝ ਦੇਵਾਂਗੇ, ਤੇਰਾ ਵਿਆਹ ਹੋਊਗਾ, ਇੱਕ ਤੈਨੂੰ ਪੇਟੀ, ਜਦੋਂ ਮਜ਼ਾਕ ਕਰਦੇ ਹੁੰਦੇ ਛੋਟੇ ਛੋਟੇ ਹੁੰਦਿਆਂ ਨੂੰ, ਤੇ ਮੈਂ ਕਹਿਣਾ ਕੋਈ ਨੀ, ਤੁਸੀਂ ਮੜੀਆਂ 'ਚ ਹੀ ਕਰਦੇ ਹੋ, ਉੱਥੇ ਹੀ ਦੇ ਦਿਓ ਦਾਜ, ਹੋਰ ਨੀ ਕਿਤੇ ਵੀ ਚਾਹੀਦਾ ਮੈਨੂੰ, ਵਿਆਹ ਨੀ ਚਾਹੀਦਾ। ਤੇ ਜੇ ਇਸ ਵਕਤ
ਦਾਜ ਦੀ ਤੁਸੀਂ ਗੱਲ ਕੀਤੀ ਆ, ਅੱਜ ਕੱਲ੍ਹ ਲੜਕੀਆਂ ਨੂੰ ਦਾਜ ਦੀ ਬਲੀ ਵੀ ਚੜਾ ਦਿੱਤਾ ਜਾਂਦਾ ਬੜਾ। ਆਪਾਂ ਇੱਕ ਪਾਸੇ ਫੈਸ਼ਨ, ਦੂਜੇ ਪਾਸੇ ਦਹੇਜ ਵੀ ਬਹੁਤ ਦਿੰਦੇ ਆਪਾਂ, ਤੇ ਇੰਨਾ ਦਹੇਜ ਦੇ ਲਾਲਚੀ ਫਿਰ ਵੀ ਉਹਨਾਂ ਨੂੰ ਦਾਜ ਦੀ ਬਲੀ ਚੜਾ ਦਿੰਦੇ।
ਉਹ ਲੋਭੀ ਹੰਕਾਰੀ ਪੁਰਸ਼ ਹੁੰਦੇ ਆ ਜਿਹੜੇ ਇਹ ਕੰਮ ਕਰਦੇ ਨੇ। ਦੇਖੋ ਜੇ ਆਪਾਂ ਇੱਕ ਦੇ ਨਾਲ ਕਰੀਏ, ਕੋਈ ਦਿਨ ਏਦਾਂ ਦਾ ਵੀ ਹੋਣਾ, ਉਹਨਾਂ ਦੇ ਨਾਲ ਵੀ ਹੋਣੀ। ਰੱਬ ਉਹਨਾਂ ਨੂੰ ਨਹੀਂ ਵਾਸ, ਪਿੱਛੇ ਰੱਬ ਦੀ ਲਾਠੀ ਵੀ ਤਕੜੀ ਹੁੰਦੀ ਹੈ। ਪਰ ਇਹ ਜਿਹੜਾ ਵਾ, ਇਹ ਕੁਝ ਚੀਜ਼ਾਂ ਸ਼ੋਭਦੀ ਨਹੀਂ, ਕਿਉਂਕਿ ਲੋਭੀ ਹੰਕਾਰੀ ਲੋਕ ਕਰਦੇ ਨੇ। ਪਸ਼ੂ ਵੀ ਫਿਰ ਵੀ ਆਪਣੇ ਦਾਇਰੇ 'ਚ ਰਹਿੰਦਾ, ਜਿੰਨਾ ਕੁ ਉਹਨੂੰ ਖਾਣਾ ਪਾਈਏ ਓਨਾ ਹੀ ਖਾਂਦਾ ਹੈ, ਤੇ ਆਪਣੇ ਦਾਇਰੇ ਤੋਂ ਬਾਹਰ ਨਿਕਲ ਕੇ ਲੋਭ 'ਚ ਰਹਿ ਗਏ, ਲੋਭ ਤੋਂ ਗਾਂਹ ਵੱਧ ਗਏ।
ਇਹਨਾਂ ਚੀਜ਼ਾਂ ਤੋਂ ਡਰਦੇ ਤੇ ਨਹੀਂ ਕਿਤੇ ਤੁਸੀਂ ਸ਼ਾਦੀ ਨਹੀਂ ਕਰਾਈ?
ਨਾ ਨਾ ਨਾ, ਆਪਾਂ ਨੂੰ ਸ਼ੁਰੂ ਤੋਂ ਇਸ ਲਾਈਨ ਵੱਲ ਸ਼ੌਂਕ ਹੀ ਨਹੀਂ ਸੀ ਹੈਗਾ। ਸਾਹੀਂ ਪਹਿਲਾਂ ਹੀ ਬਚਪਨ ਤੋਂ ਹੀ ਮੇਰੇ ਖਿਆਲ ਮਾਮਾ ਜੀ ਦੀ ਬੇਟੀ ਦੇ ਜਾਂ ਬੇਟੇ ਦੇ ਉਹਨਾਂ ਦੇ ਵਿਆਹ ਤੇ ਗਏ, ਜਾਂ ਇੱਕ ਭੂਆ ਜੀ ਦੀ ਬੇਟੀ ਦੇ, ਛੋਟੇ ਸਾਨੂੰ ਕਦੀ ਰਿਸ਼ਤੇਦਾਰੀ 'ਚ ਨਹੀਂ ਅਸੀਂ ਗਏ, ਸਾਨੂੰ ਸ਼ੌਂਕ ਹੀ ਨਹੀਂ ਹੈਗਾ। ਸਾਡੇ ਮਾਤਾ ਪਿਤਾ ਜੀ ਸਾਨੂੰ ਸ਼ੁਰੂ ਤੋਂ ਹੀ ਗੁਰੂ ਘਰਾਂ ਦੇ ਨਾਲ ਹੀ ਜੋੜਦੇ ਸੀ ਉਹਨਾਂ।
ਖਾਣ ਪੀਣ ਤੇ ਬੜਾ ਮੁਨੱਸਰ ਹੁੰਦਾ ਨਾ ਵੀ ਜਿਹੋ ਜਿਹਾ ਖਾਓ ਉਹੋ ਜਿਹੀ ਮਾਨਸਿਕਤਾ ਬਣਦੀ, ਉਹੋ ਜਿਹੀ ਸੋਚ ਬਣਦੀ ਆ। ਕਿਸੇ ਦਾ ਸਿੰਘ ਕਿਸ ਤਰ੍ਹਾਂ ਦਾ ਖਾਣਾ ਛਕਦੇ ਆ?
ਜੈਸਾ ਕਹਿੰਦੇ ਅੰਨ ਵੈਸਾ ਹੀ ਮਨ, ਹਨਾ? ਜਿਹੋ ਜਿਹਾ ਅੰਨ ਖਾਵਾਂਗੇ ਉਹੋ ਜਿਹੀ ਪ੍ਰਕਿਰਤੀ ਹੋਣੀ ਆ। ਪਰ ਜਿਹੜਾ ਅਸੀਂ ਆ ਕੋਈ ਮੋਮਸ ਇਹ ਖਾਂਦੇ ਆ, ਆਪਾਂ ਲਿੱਦ ਖਾਂਦੇ ਆ।
ਫਾਸਟ ਫੂਡ ਦਾ ਬਹੁਤ ਜ਼ੋਰ ਹੈ।
ਹਾਂਜੀ, ਇਹ ਆਪਾਂ ਲਿੱਦ ਖਾਂਦੇ ਆ ਕਿਉਂਕਿ ਇਹ ਆਪਣਾ ਖਾਣਾ ਹੀ ਨਹੀਂ ਸੀ ਹੈਗਾ। ਪਹਿਲਾਂ ਕਦੀ ਦੇਖਿਆ ਸੀ? ਪਹਿਲਾਂ ਕੀ ਸੀ ਆਪਣਾ? ਮੱਕੀ, ਜਵਾਰ, ਮੰਡਰ, ਮੰਡੂਰ, ਇਹ ਚੀਜ਼ਾਂ ਸੀ ਆਪਣੀਆਂ। ਕਣਕ ਆਪਣੀ ਨਹੀਂ ਸੀ ਹੈਗੀ। ਤੇ ਆਪਣੀਆਂ ਚੀਜ਼ਾਂ ਜਿਹੜੀਆਂ ਇਹ ਬਾਹਰ ਚਲ ਗਈਆਂ ਤੇ ਆਪਣੇ ਨੇ ਕੀ ਕਰ ਲਿਆ? ਆਹ ਲਿੱਦ ਇਕੱਠੀ ਕਰ ਲਈ। ਆਹ ਜਿਹੜਾ ਹੈਗਾ ਨੇ ਅਹ ਪੀਂਦੇ ਨੇ, ਪੈਪਸੀਆਂ ਪੀਂਦੇ ਨੇ, ਇਹ ਕੀ ਤੇਜ਼ਾਬ ਪੀਂਦੇ ਨੇ। ਛੋਟੇ ਛੋਟੇ ਬੱਚਿਆਂ ਦੀਆਂ ਕਿਡਨੀਆਂ ਦੀਆਂ ਜਾਂ ਸਰੀਰਾਂ ਦੀ ਬਰਬਾਦੀ ਕਰੀ ਜਾਂਦੇ, ਨਾ ਉਹ ਮਰਦ ਰਹਿੰਦੇ ਆ ਤੇ ਨਾ ਉਹ ਇਨਸਾਨ ਰਹਿੰਦੇ, ਕਿਸੇ ਪਾਸੇ ਨਹੀਂ।
ਜੀ ਅੱਜ ਆਏ ਦਿਨ ਆਪਾਂ ਨਿਊਜ਼ ਸੁਣਦੇ ਰਹਿੰਦੇ ਹਾਂ, ਪੇਪਰਾਂ 'ਚ ਦੇਖਦੇ ਹਾਂ, ਸੋਸ਼ਲ ਮੀਡੀਆ ਦੇਖਦੇ ਹਾਂ, ਕਿਤੇ ਕਿਤੇ ਲੜਕੀ ਦੀ ਜਿਹੜਾ ਰੇਪ ਹੋ ਜਾਂਦਾ ਵਾ ਤੇ ਕਈ ਇਹੋ ਜਿਹੀਆਂ ਮੰਦਭਾਗੀ ਘਟਨਾਵਾਂ ਹੁੰਦੀਆਂ ਰਹਿੰਦੀਆਂ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ?
ਦੇਖੋ ਜੀ, ਇਹ ਤਾਂ ਗੱਲ ਮਾੜੀ ਵੀ ਆ ਜਿਹੜੇ ਏਦਾਂ ਰੇਪ ਕਰਦੇ ਨੇ। ਜੇ ਕੋਈ ਰੇਪ ਵਾਲਾ ਸਾਹਮਣੇ, ਉਹਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਬਖਸ਼ਣਗੇ ਕਿਸ ਤਰ੍ਹਾਂ? ਉਹਨਾਂ ਦੇ ਸ਼ਸਤਰ ਤੇ ਹੁੰਦੇ ਨਹੀਂ ਕੋਈ।
ਸ਼ਸਤਰ ਨਹੀਂ ਹੁੰਦੇ ਆ, ਉਹ ਸ਼ਸਤਰ ਆਪਣੇ ਕੋਲ ਰੱਖਣਾ। ਇੱਥੇ ਚੇਤਾ ਆਉਂਦਾ ਨਾ, ਫਿਰ ਆਪਾਂ ਆਵਾਜ਼ ਮਾਰਦੇ, ਫਲਾਨਾ ਸਿੰਘ ਆਵੇ ਸਾਡੀ ਰਾਖੀ, ਅਸੀਂ ਫਸ ਗਏ, ਅਸੀਂ ਫੜੇ ਗਏ, ਏਦਾਂ ਕੀਤਾ, ਸਾਨੂੰ ਬਚਾ ਲਓ। ਜੇ ਆਪਾਂ ਪਹਿਲਾਂ ਹੀ ਇਹ ਰਾਹ ਤੇ ਏਦਾਂ ਨਾ ਹੋਈਏ, ਆਪਾਂ ਤਿਆਰ ਪਰ ਤਿਆਰ ਕਰੀਏ, ਤਾਂ ਕੋਈ ਆਪਾਂ ਨੂੰ ਕਿੱਦਾਂ ਕੋਈ ਛੇੜ ਜੂ, ਕੋਈ ਕੋਈ ਬੁਰੀ ਅੱਖ ਨਹੀਂ ਕਰ ਸਕਦਾ। ਹੁਣ ਦੋ ਹਜ਼ਾਰ ਪੰਜ ਦੇ ਮੇਰੇ ਮਾਤਾ ਜੀ ਪੂਰੇ ਹੋ ਗਏ, ਮੈਂ ਤੇਰਾਂ ਸਾਲਾਂ ਦੀ ਸਾਂ ਜਦੋਂ ਦਾ ਘਰ ਛੱਡਿਆ। ਸ੍ਰੀ ਹਰਿਮੰਦਰ ਸਾਹਿਬ ਰਹਿੰਦੇ, ਉੱਥੇ ਕਿਹਨੂੰ ਇੱਕ ਗੁਰੂ ਰਾਮਦਾਸ ਜੀ ਨੂੰ ਬਾਂਹ ਫੜਾਈ ਹੋਈ ਆ। ਸਾਡਾ ਖਸਮ ਕੌਣ? ਉਹੀ ਹੈ। ਤੇ ਜੇ ਸਾਡੀ ਰਾਖੀ ਵਾ ਸਾਡਾ ਖਸਮ ਹੈਗਾ, ਤੇ ਫਿਰ ਸਾਨੂੰ ਕਿਸੇ ਦੀ ਲਲਕਾਰ ਦੀ ਤੇ ਲੋੜ ਹੀ ਨਹੀਂ ਹੈਗੀ, ਇੱਕ ਪਾਤਸ਼ਾਹ ਤੋਂ ਬਗੈਰ।
ਜਿਸ ਤਰ੍ਹਾਂ ਭੈਣ ਜੀ ਸਿੱਖੀ ਤੋਂ ਦੂਰ ਹੁੰਦੀਆਂ ਜਾ ਰਹੀਆਂ ਬੀਬੀਆਂ ਤੇ ਪਾਰਲਰ ਬਹੁਤ ਖੁੱਲ ਗਏ ਆ, ਪਾਰਲਰਾਂ ਤੇ ਜੈਂਟਸ ਮੁੰਡੇ ਵੀ ਜਾ ਰਹੇ ਆ ਤੇ ਲੜਕੀਆਂ ਵੀ ਜਾ ਰਹੀਆਂ, ਕਿਸ ਤਰ੍ਹਾਂ ਇਹ ਵਰਤਾਰੇ ਦੇਖਦੇ?
ਦੇਖੋ, ਜਿਹੜੇ ਇਹਨਾਂ ਦੇ ਪਾਰਲਰਾਂ ਦੀ ਗੱਲ ਕਰਦੇ ਹੋ ਨਾ, ਮਹਾਰਾਜ ਨੇ ਤੇ ਕੇਸਾਂ ਨੂੰ ਮੁੰਤਰ ਤੇ ਫਿਰ ਪੁੱਛੋ, ਫਿਰ ਵੀ ਉਹੀ ਇੱਥੇ ਗੱਲ ਆ ਜਾਂਦੀ ਵੀ ਕੇਸਾਂ ਨੂੰ ਮੁੰਤਰ ਕਰਨ ਵਾਸਤੇ ਇੱਕ ਫੈਸ਼ਨ ਬਣ ਗਿਆ। ਤੇ ਮਹਾਰਾਜ ਨੇ ਸਿੱਖ ਨੂੰ ਤੇ ਫਿਰ ਵੀ ਕਿਹਾ, ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਹੀਂ। ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ, ਦਰਗਹਿ ਧਰੋਈ ਨਾ ਮਿਲੇ ਕਾਫਰ ਕੁੱਤਾ ਸ਼ੈਤਾਨ। ਮਹਾਰਾਜ ਦੇਖੋ ਇੰਨੇ ਵੱਡੇ ਥੱਪੜ ਮਾਰਨੇ, ਜੇ ਸਾਨੂੰ ਇਹ ਵੀ ਨਾ ਸੁਣ ਕੇ ਸਮਝ ਆਵੇ ਤੇ ਫਿਰ ਕਿੱਦਾਂ ਸਮਝ ਆਏਗੀ ਸਾਨੂੰ? ਤੇ ਇਹ ਕੰਮ ਨਹੀਂ ਹੋਣਾ ਚਾਹੀਦਾ। ਇਹ ਤਾਂ ਲਾਚਰਪੁਣਿਆਂ ਦੇ ਵਿੱਚ ਇੱਕ ਫੈਸ਼ਨ ਬਣਾ ਲਿਆ। ਜਿਹੜੀ ਮਹਾਰਾਜ ਨੇ ਬਣਤ ਬਣਾਈ ਹੈ ਉਹ ਇੱਥੇ ਹੀ ਰਹਿਣਾ ਚਾਹੀਦਾ।
ਬੀਬੀਆਂ ਸਿਰਾਂ ਤੇ ਕਈਆਂ ਨੇ ਦਮਾਲੇ ਵੀ ਸਜਾਏ ਹੁੰਦੇ ਆ, ਜੀਨਾਂ ਪਾਈਆਂ ਹੁੰਦੀਆਂ, ਟੌਪ ਪਾਏ ਹੁੰਦੇ ਆ ਤੇ ਸੋਸ਼ਲ ਮੀਡੀਆ ਤੇ ਕਈ ਗਲਤ ਢੰਗ ਨਾਲ ਪਰੋਸ ਰਹੀਆਂ ਵਾ, ਦੇਖ ਕੇ ਵੀ ਸ਼ਰਮਸ਼ਾਰ ਹੋ ਜਾਂਦੀ ਆ ਵੀ ਸਿੱਖੀ ਨੂੰ ਦਾਗ ਲਾ ਰਹੀ।
ਦੇਖੋ, ਜੇ ਤੇ ਉਹਨਾਂ ਨੇ ਮਤਲਬ ਇਸ ਫੈਸ਼ਨ 'ਚ ਰਹਿਣਾ, ਫਿਰ ਉਹਨਾਂ ਨੂੰ ਦਸਤਾਰ ਨਹੀਂ ਸਜਾਣੀ ਚਾਹੀਦੀ, ਫਿਰ ਦਸਤਾਰ ਉਤਾਰ ਦੇਣ, ਫਿਰ ਆਪਣੇ ਪੂਰੇ ਲਾਚਰਪੁਣੇ 'ਚ ਆਪਣਾ ਪੂਰਾ ਕਰ ਲੈਣ। ਜਦੋਂ ਪੂਰਾ ਹੋ ਜਾਏਗਾ ਫਿਰ ਆ ਜਾਣ ਸਿੱਖੀ 'ਚ ਜੇ ਆਉਣਾ ਤੇ, ਨਹੀਂ ਤੇ ਫਿਰ ਇਹਨਾਂ ਨੂੰ ਤੇ ਇੱਦਾਂ ਦਿਆਂ ਨੂੰ ਟੁਕੜਾ ਕਰਕੇ ਨਹਿਰ 'ਚ ਪਾ ਦੇਣਾ ਚਾਹੀਦਾ।
ਔਰ ਕਿੱਥੇ ਢੋਈ ਮਿਲੂਗੀ? ਕਿਹੜੇ ਤਰੀਕੇ ਦੇ ਨਾਲ ਅਸੀਂ ਆਪਣੇ ਆਪ ਨੂੰ ਸੇਫ ਸਮਝ ਸਕਦੇ ਹਾਂ? ਜਿਸ ਤਰ੍ਹਾਂ ਤੁਸੀਂ ਕਹਿੰਦੇ ਤੇਰਾਂ ਸਾਲ 'ਚ ਅਸੀਂ ਸਿੱਖੀ ਰੂਪ ਦਾ ਧਾਰਨ ਕਰ ਲਿਆ ਤੇ ਕਦੀ ਕਿਸੇ ਦੀ ਪਰਵਾਹ ਨਹੀਂ ਕੀਤੀ, ਸ਼ਸਤਰਧਾਰੀ ਹੋ, ਤੁਹਾਡੇ ਲਾਗੇ ਕੋਈ ਨਹੀਂ ਆਉਂਦਾ, ਕਿਸ ਤਰ੍ਹਾਂ ਸੇਫ ਆਪਾਂ? ਹੋਰ ਬੀਬੀਆਂ ਜਿਹੜੀਆਂ ਉਹ ਜਿਹੜੀਆਂ ਮੁਨਕਰ ਹੋ ਰਹੀਆਂ ਸਿੱਖੀ ਤੋਂ, ਕੀ ਕਹਿਣਾ ਚਾਹੁੰਦੇ?
ਦੇਖੋ, ਸੇਫ ਤੇ ਸਾਨੂੰ ਅਸੀਂ ਸ਼ਸਤਰਾਂ ਦੇ ਨਾਲ ਹੀ। ਜਬ ਹਮਰੇ ਦਰਸ਼ਨ ਕੋ ਆਓ, ਬਾਨਸ ਜੇ ਤਨ ਸ਼ਸਤਰ ਸਜਾਓ। ਸਤਿਗੁਰਾਂ ਦੇ ਦਰਸ਼ਨ ਵੀ ਕਰਨੇ ਤੇ ਤਾਂ ਵੀ ਸ਼ਸਤਰ ਧਾਰੀ, ਬਾਹਰ ਜਾਣਾ ਮਹਾਰਾਜ ਕਹਿੰਦੇ ਤਾਂ ਵੀ ਸੱਜ ਕੇ ਜਾਣਾ ਚਾਹੀਦਾ, ਅਰਦਾਸਾਂ ਸੋਧ ਕੇ ਜਾਣਾ ਚਾਹੀਦਾ। ਜਿੱਥੇ ਕਿਤੇ ਜਾਵੇ, ਜਦੋਂ ਅਰਦਾਸਾਂ ਸੋਧਣਗੇ ਫਿਰ ਸਤਿਗੁਰ ਨਾਲ ਹੀ ਨੇ, ਫਿਰ ਤੇ ਸ਼ਹੀਦੀ ਫੌਜਾਂ ਵੀ ਮਹਾਰਾਜ ਜੀ ਦੇ ਦਿੰਦੇ ਨੇ। ਹੁਣ ਅਸੀਂ ਮਤਲਬ ਕਹਿਣਾ ਨਹੀਂ ਚਾਹੁੰਦੇ ਆਪਾਂ, ਤੇ ਮਾਣ ਹੋ ਜਾਂਦਾ ਬੰਦੇ ਨੂੰ, ਹੰਕਾਰ ਆ ਜਾਂਦਾ। ਅਸੀਂ ਸ਼ੁਰੂ ਤੋਂ ਅਸੀਂ ਦੋਨੇ ਰਹੇ, ਅਸੀਂ ਜਿੱਥੇ ਜਾਂਦੇ ਅਸੀਂ ਇਕੱਲੀਆਂ ਜਾਂਦੀਆਂ, ਜਿੱਥੇ ਸਾਡਾ ਹਾਂਜੀ, ਡਰ ਰੱਖਾਂਗੇ ਪਰਮੇਸ਼ਰ ਦਾ ਤੇ ਇਹ ਆਮ ਦੁਨੀਆ ਦਾ ਨਹੀਂ।
ਕੋਈ ਡਰ ਨਹੀਂ।
ਇਹ ਤਾਂ ਇੱਕ ਖਿਡੌਣੇ ਮਹਾਰਾਜ ਜਦੋਂ ਮਰਜ਼ੀ ਢਾਲੇ, ਜਦੋਂ ਮਰਜ਼ੀ ਬਣਾ ਲਏ। ਅਸੀਂ ਤੇ ਪਰਮੇਸ਼ਰ ਤੇ ਹੀ ਆਪਣਾ ਤਨ ਮਨ ਸਾਰਾ ਉਹਨਾਂ ਨੂੰ ਦਿੱਤਾ ਹੈ, ਉਹੀ ਰੱਖਦੇ। ਜਦੋਂ ਆਪਾਂ ਉਹਦੇ ਹੋ ਜਾਈਏ ਨਾ, ਫਿਰ ਉਹ ਆਪੇ ਰਾਖੀ ਕਰਦੇ ਨੇ। ਤੇ ਜੇ ਆਪਾਂ ਉਹਦੇ ਬਣਾਂਗੇ ਨਾ, ਆਪਾਂ ਰੱਬ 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 ਇੱਕ ਨਾਮ ਹੀ ਸੁਣਿਆ ਤੇ ਪਰ ਰੱਬ ਕਹਿ ਕੇ ਜੇ ਰੱਬ ਨੂੰ ਆਪਾਂ ਮੰਨਾਂਗੇ ਨਹੀਂ ਤੇ ਫਿਰ ਰੱਬ ਸਾਡੀ ਕਿਵੇਂ ਰਾਖੀ ਕਰੇਗਾ? ਮਹਾਰਾਜ ਫਿਰ ਸਾਡੀ ਬਾਂਹ ਥੋੜ੍ਹੀ ਫੜਨਗੇ। ਫਿਰ ਤੇ ਜਬ ਇਹ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਸਤਿਗੁਰ ਤੇ ਇੱਥੇ ਫਿਰ ਇਹ ਜਵਾਬ ਦਿੰਦੇ ਨੇ। ਤੇ ਫਿਰ ਜੇ ਉਹਦਾ ਹੁਕਮ ਨਾ ਮੰਨੇ ਕੀ ਤੇ ਕਹੀ ਨਾ ਜਾਈ, ਜਿਹੜੇ ਮੰਨਣਗੇ ਫਿਰ ਉਹਦੇ ਮਹਾਰਾਜ ਉਹਨਾਂ ਦੀ ਬਾਂਹ ਫੜਨਗੇ।
ਵਿਚਾਰਾਂ ਕਰਨ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਨਿਰਭਉ ਜਪੇ ਸਗਲ ਭਉ ਮਿਟੇ। ਸੋ ਬਾਣੀ ਦੇ ਫਰਮਾਨ ਹੈ, ਜਿਨ੍ਹਾਂ ਨੇ ਬਾਣੀ ਨੂੰ ਆਪਣੇ ਆਪਣੇ ਅੰਗ ਲਾ ਲਿਆ, ਉਹਨਾਂ ਨੂੰ ਕਿਸੇ ਦਾ ਵੀ ਨਿਰਭਉ ਡਰ ਨਹੀਂ ਰਹਿ ਜਾਂਦਾ, ਨਿਰਭਉ ਜਪਦੇ ਨੇ। ਜਿਸ ਤਰ੍ਹਾਂ ਸ਼ਸਤਰਧਾਰੀ ਬੀਬੀਆਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਨੇ, ਕਿਸੇ ਦਾ ਡਰ ਨਹੀਂ, ਕਿਸੇ ਦਾ ਭਉ ਨਹੀਂ। ਜੇ ਡਰਦੀਆਂ ਨੇ ਤੇ ਉਹ ਅਕਾਲ ਪੁਰਖ ਤੋਂ। ਦਿਨ ਰਾਤ ਸਵੇਰ ਇੱਕੋ ਜਿਹੀਆਂ ਨੇ ਸਾਹਮਣੇ ਆ। ਪਰ ਉਹਨਾਂ ਬੀਬੀਆਂ ਨੂੰ ਇੱਕ ਬਹੁਤ ਵੱਡਾ ਮੈਸੇਜ ਦਿੱਤਾ, ਜਿਹੜੀਆਂ ਪਾਰਲਰਾਂ ਦੇ ਜਾ ਕੇ ਆਪਣੇ ਆਪ ਨੂੰ ਵਧੀਆ ਸਮਝਦੀਆਂ ਨੇ, ਕਹਿੰਦੀਆਂ ਕਿ ਅਸੀਂ ਸਮਾਜ 'ਚ ਵਧੀਆ ਲੱਗਦੀਆਂ, ਪਰ ਉਹਨਾਂ ਦਾ ਕਿਤੇ ਨਾ ਕਿਤੇ ਗਿਣੀਏ ਤੇ ਨਿਰਾਦਰ ਹੁੰਦਾ। ਕੋਈ ਹਰ ਕੋਈ ਉਹਨਾਂ ਨੂੰ ਮਾੜੀ ਅੱਖ ਨਾਲ ਵੀ ਦੇਖਦਾ ਔਰ ਮਾੜਾ ਹੀ ਉਹਨਾਂ ਦੇ ਪ੍ਰਭਾਵ ਉਹਨਾਂ ਦਾ ਨਜ਼ਰ ਆਉਂਦਾ। ਔਰ ਜਿਸ ਤਰ੍ਹਾਂ ਖਾਲਸਾ ਸਜਿਆ ਹੋਇਆ ਹੈ, ਕੋਈ ਇਹਨਾਂ ਦੇ ਲਾਗੇ ਕੋਈ ਵੀ ਨਹੀਂ ਆ ਸਕਦਾ, ਕੋਈ ਦੁਸ਼ਮਣ ਨਹੀਂ ਆ ਸਕਦਾ। ਸੋ ਨਵੀਂ ਸ਼ਖਸੀਅਤ ਦੇ ਨਾਲ ਆਪ ਜੀ ਦੇ ਰੂਬਰੂ ਹੋਵਾਂਗੇ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ।